ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕੀ ਸਾਨੂੰ lalch ਕਰਨਾ ਚਾਹੀਦਾ ਹੈ। ਇਹ ਬਹੁਤ ਪੁਰਾਣੀ ਕਹਾਣੀ ਹੈ। ਇੱਕ ਸ਼ੇਖਰ ਨਾਮ ਦਾ ਵਿਅਕਤੀ ਕਿਸੇ ਪਿੰਡ ਵਿੱਚ ਰਹਿੰਦਾ ਸੀ। ਉਹ ਬਹੁਤ ਮਿਹਨਤੀ ਸੀ, ਪਰ ਪਿੰਡ ਵਿੱਚ ਕੋਈ ਰੁਜ਼ਗਾਰ ਨਹੀਂ ਸੀ। ਉਸਨੇ ਸੋਚਿਆ ਕਿ ਮੈਨੂੰ ਸ਼ਹਿਰ ਜਾਣਾ ਚਾਹੀਦਾ ਹੈ, ਉੱਥੇ ਮੈਨੂੰ ਆਪਣੀ ਯੋਗਤਾ ਅਨੁਸਾਰ ਪੈਸੇ ਮਿਲਣਗੇ। ਇਹ ਸੋਚ ਕੇ ਉਹ ਇੱਕ ਦਿਨ ਸ਼ੇਖਰ ਆਪਣੇ ਪਿੰਡ ਤੋਂ ਸ਼ਹਿਰ ਚਲਾ ਗਿਆ। ਸ਼ਹਿਰ ਬਹੁਤ ਦੂਰ ਸੀ ਅਤੇ ਸ਼ੇਖਰ ਤੁਰਦੇ ਫਿਰਦੇ ਥੱਕ ਗਿਆ ਸੀ। ਸ਼ੇਖਰ ਇੰਨਾ ਥੱਕ ਗਿਆ ਕਿ ਉਹ ਹੋਰ ਤੁਰ ਨਹੀਂ ਸਕਦਾ ਸੀ ਅਤੇ ਉਹ ਉੱਥੇ ਬੈਠ ਗਿਆ। ਫਿਰ ਸ਼ੇਖਰ ਨੇ ਦੇਖਿਆ ਕਿ ਉੱਥੇ ਕੁਝ ਦੂਰੀ ਤੇ ਇੱਕ ਝੋਪੜੀ ਸੀ। ਝੋਪੜੀ ਵਿੱਚ ਇੱਕ ਘੋੜਾ ਬੰਨ੍ਹਿਆ ਹੋਇਆ ਸੀ। ਸ਼ੇਖਰ ਨੇ ਸੋਚਿਆ ਕਿ ਕਿਉਂ ਨਾ ਇਸ ਘੋੜੇ ਨੂੰ ਕਿਰਾਏ ਤੇ ਲੈ ਸ਼ਹਿਰ ਚਲਿਆ ਜਾਵੇ। ਸ਼ੇਖਰ ਕਿਸੇ ਤਰ੍ਹਾਂ ਝੋਪੜੀ ਵਿੱਚ ਪਹੁੰਚ ਗਿਆ। ਸ਼ੇਖਰ ਨੇ ਉੱਥੇ ਇੱਕ ਆਦਮੀ ਖੜਾ ਵੇਖਿਆ। ਸ਼ੇਖਰ ਸਮਝ ਗਿਆ ਸੀ ਕਿ ਉਹ ਘੋੜੇ ਦਾ ਮਾਲਕ ਹੋਣਾ ਚਾਹੀਦਾ ਹੈ। ਸ਼ੇਖਰ ਨੇ ਉਸ ਆਦਮੀ ਨੂੰ ਕਿਹਾ, ਮੈਨੂੰ ਸ਼ਹਿਰ ਹੋਰ ਅੱਗੇ ਜਾਣਾ ਹੈ ਅਤੇ ਸ਼ਹਿਰ ਇੱਥੋਂ ਕਈ ਕਿਲੋਮੀਟਰ ਦੂਰ ਹੈ। ਮੈਂ ਬਹੁਤ ਥੱਕ ਗਿਆ ਹਾਂ, ਤਾਂ ਕੀ ਮੈਂ ਤੁਹਾਡਾ ਘੋੜਾ ਲੈ ਸਕਦਾ ਹਾਂ? ਇਸ ਤੇ ਘੋੜੇ ਦੇ ਮਾਲਕ ਨੇ ਖਿਝ ਕੇ ਕਿਹਾ ਕਿ ਮੈਂ ਤੈਨੂੰ ਆਪਣਾ ਘੋੜਾ ਇਸੇ ਤਰ੍ਹਾਂ ਦੇ ਦੇਵਾਂ? ਸ਼ੇਖਰ ਨੇ ਕਿਹਾ, ਮੈਂ ਤੁਹਾਡੇ ਘੋੜੇ ਤੋਂ ਮੁਫਤ ਵਿੱਚ ਨਹੀਂ ਲਵਾਂਗਾ, ਸਗੋਂ ਮੈਂ ਤੁਹਾਨੂੰ ਘੋੜੇ ਦਾ ਕਿਰਾਇਆ ਦੇਵਾਂਗਾ। ਘੋੜੇ ਦੇ ਮਾਲਕ ਨੇ ਕਿਹਾ, ਮੈਂ ਤੁਹਾਨੂੰ ਘੋੜਾ ਕਿਰਾਏ ਤੇ ਦੇ ਸਕਦਾ ਹਾਂ, ਪਰ ਮੈਨੂੰ ਹੁਣ ਕਿਸੇ ਹੋਰ ਪਿੰਡ ਵਿੱਚ ਜਾਣਾ ਹੈ। ਜੇ ਤੁਸੀਂ ਮੈਨੂੰ ਉਸ ਪਿੰਡ ਛੱਡ ਦਿੰਦੇ ਹੋ ਤਾਂ ਮੈਂ ਤੁਹਾਨੂੰ ਇਹ ਘੋੜਾ ਕਿਰਾਏ ਤੇ ਦੇ ਸਕਦਾ ਹਾਂ। ਸ਼ੇਖਰ ਜਲਦੀ ਤਿਆਰ ਹੋ ਗਿਆ। ਸ਼ੇਖਰ ਘੋੜੇ ਤੇ ਅੱਗੇ ਬੈਠ ਗਿਆ ਅਤੇ ਘੋੜੇ ਦੇ ਮਾਲਕ ਪਿੱਛੇ। ਗਰਮੀਆਂ ਦੇ ਦਿਨ ਸੀ, ਧੁੱਪ ਬਹੁਤ ਗਰਮ ਸੀ। ਦੋਵੇਂ ਤੁਰਦੇ ਫਿਰਦੇ ਥੱਕ ਗਏ ਸਨ ਅਤੇ ਪਸੀਨੇ ਨਾਲ ਭਰ ਗਏ ਸਨ। ਸ਼ੇਖਰ ਨੇ ਕਿਹਾ, ਬਹੁਤ ਗਰਮੀ ਹੈ ਅਤੇ ਮੈਂ ਬਹੁਤ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਹਾਂ, ਚੱਲੋ ਕਿਤੇ ਆਰਾਮ ਕਰੀਏ। ਦੋਵਾਂ ਨੇ ਇੱਧਰ-ਉੱਧਰ ਵੇਖਿਆ, ਪਰ ਕਿਤੇ ਵੀ ਕੋਈ ਦਰਖਤ ਨਾ ਦਿਖਾਈ ਦਿੱਤਾ। ਫਿਰ ਸ਼ੇਖਰ ਘੋੜੇ ਤੋਂ ਹੇਠਾਂ ਉਤਰਿਆ ਅਤੇ ਘੋੜੇ ਦੀ ਛਾਂ ਵਿੱਚ ਬੈਠ ਗਿਆ। ਸ਼ੇਖਰ ਘੋੜੇ ਦੀ ਛਾਂ ਵਿੱਚ ਥੋੜ੍ਹੀ ਦੇਰ ਲਈ ਆਰਾਮ ਕਰਨ ਦੇ ਯੋਗ ਹੋ ਗਿਆ। ਇਹ ਸਭ ਦੇਖ ਕੇ ਘੋੜੇ ਦਾ ਮਾਲਕ ਬਹੁਤ ਗੁੱਸੇ ਵਿੱਚ ਆ ਗਿਆ। ਘੋੜੇ ਦੇ ਮਾਲਕ ਨੇ ਕਿਹਾ, ਮੈਂ ਤੈਨੂੰ ਘੋੜਾ ਕਿਰਾਏ ਤੇ ਦਿੱਤਾ ਹੈ, ਇਸ ਦੀ ਛਾਂ ਨਹੀਂ, ਤੂੰ ਇੱਥੋਂ ਚਲਾ ਜਾ। ਇਸ ਛਾਂ ਤੇ ਸਿਰਫ ਮੇਰਾ ਹੱਕ ਹੈ ਅਤੇ ਮੈਂ ਇੱਥੇ ਆਰਾਮ ਕਰਾਂਗਾ। ਇਹ ਸੁਣ ਕੇ ਸ਼ੇਖਰ ਨੇ ਕਿਹਾ, ਜਨਾਬ, ਤੁਸੀਂ ਕੀ ਕਹਿ ਰਹੇ ਹੋ? ਜੇ ਮੈਂ ਘੋੜਾ ਕਿਰਾਏ ਤੇ ਲਿਆ ਹੈ ਤਾਂ ਮੇਰਾ ਉਸ ਦੀ ਛਾਂ ਤੇ ਵੀ ਪੂਰਾ ਹੱਕ ਹੈ।
ਜੇ ਤੁਸੀਂ ਚਾਹੋ ਤਾਂ ਤੁਸੀਂ ਵੀ ਮੇਰੇ ਨਾਲ ਇਸ ਛਾਂ ਵਿੱਚ ਬੈਠ ਕੇ ਆਰਾਮ ਕਰ ਸਕਦੇ ਹੋ। ਪਰ ਘੋੜੇ ਦਾ ਮਾਲਕ ਬਹੁਤ ਜਿੱਦੀ ਸੀ ਅਤੇ ਕਹਿਣ ਲੱਗਾ, "ਨਹੀਂ ਨਹੀਂ, ਇਸ ਦੀ ਛਾਂ ਤੇ ਸਿਰਫ ਮੇਰਾ ਹੀ ਹੱਕ ਹੈ ਅਤੇ ਸਿਰਫ ਮੈਂ ਹੀ ਇਸ ਦੀ ਛਾਂ ਵਿੱਚ ਬੈਠਾਂਗਾ। ਤੂੰ ਇੱਥੋਂ ਚਲਾ ਜਾ।" ਇੰਨੀ ਛੋਟੀ ਜਿਹੀ ਗੱਲ ਤੇ ਦੋਵਾਂ ਨੇ ਜ਼ੋਰ-ਜ਼ੋਰ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ। ਮਾਮਲਾ ਲੜਾਈ ਵਿੱਚ ਬਦਲ ਗਿਆ। ਦੋਵੇਂ ਇੱਕ ਦੂਜੇ ਨਾਲ ਲੜਨ ਲੱਗ ਪਏ ਅਤੇ ਇੱਕ ਦੂਜੇ ਨੂੰ ਲੱਤਾਂ ਮਾਰਨ ਲੱਗ ਪਏ। ਸੁੰਨਸਾਨ ਜੰਗਲ ਵਿੱਚ ਉਹਨਾਂ ਵਿਚਕਾਰ ਕੋਈ ਦਖਲ ਦੇਣ ਵਾਲਾ ਨਹੀਂ ਸੀ। ਦੋਵਾਂ ਵਿਚਕਾਰ ਲੜਾਈ ਦੇਖ ਕੇ ਘੋੜਾ ਗੁੱਸੇ ਵਿੱਚ ਆ ਗਿਆ ਅਤੇ ਉੱਥੋਂ ਭੱਜ ਗਿਆ। ਕੁਝ ਦੇਰ ਬਾਅਦ ਜਦੋਂ ਘੋੜੇ ਦੇ ਮਾਲਕ ਨੇ ਘੋੜੇ ਦੀ ਭਾਲ ਕੀਤੀ ਤਾਂ ਉਸ ਨੂੰ ਇਹ ਕਿਤੇ ਵੀ ਦਿਖਾਈ ਨਾ ਦਿੱਤਾ। ਇਹ ਦੇਖ ਕੇ ਘੋੜੇ ਦੇ ਮਾਲਕ ਨੇ ਕਿਹਾ ਕਿ ਉਹ ਕਿੱਥੇ ਗਿਆ? ਉਹ ਨਵਾਂ ਹੈ, ਉਸਨੇ ਘਰ ਦੀ ਵੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕੀਤੀ। ਮੈਨੂੰ ਨਹੀਂ ਪਤਾ ਉਹ ਕਿੱਥੇ ਗਿਆ ਅਤੇ ਹੁਣ ਉਹ ਮੈਨੂੰ ਕਿਵੇਂ ਲੱਭੇਗਾ। ਫਿਰ ਸ਼ੇਖਰ ਨੇ ਕਿਹਾ, ਇਹ ਚੰਗਾ ਹੈ, ਤੁਹਾਡੇ ਵਰਗੇ ਲੋਕਾਂ ਨਾਲ ਇਹੋ ਹੋਣਾ ਚਾਹੀਦਾ ਹੈ। ਹੁਣੇ ਤੁਸੀਂ ਪਰਛਾਵੇਂ ਦੀ ਚਿੰਤਾ ਕਰਕੇ ਮੇਰੇ ਨਾਲ ਲੜ ਰਹੇ ਸੀ, ਪਰ ਹੁਣ ਤੁਸੀਂ ਘੋੜੇ ਦੇ ਸਰੀਰ ਦੀ ਵੀ ਚਿੰਤਾ ਕਰ ਰਹੇ ਹੋ। ਘੋੜੇ ਦੇ ਮਾਲਕ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹ ਬੈਠ ਗਿਆ ਸਿਰ ਪਰਨੇ, ਦਰਦ ਨਾਲ ਰੋਂਦਾ ਹੋਇਆ ਕਹਿਣ ਲੱਗਾ, ਮੇਰੀ ਛੋਟੀ ਜਿਹੀ ਗਲਤੀ ਅਤੇ ਲਾਲਚ ਨੇ ਮੈਨੂੰ ਇੰਨਾ ਵੱਡਾ ਨੁਕਸਾਨ ਪਹੁੰਚਾਇਆ ਹੈ। ਮੈਨੂੰ ਆਪਣੇ ਕੰਮਾਂ ਦਾ ਫਲ ਮਿਲਿਆ ਹੈ। ਘੋੜੇ ਦੇ ਪਰਛਾਵੇਂ ਦੇ ਲਾਲਚ ਕਾਰਨ ਮੈਂ ਘੋੜੇ ਦਾ ਸਰੀਰ ਵੀ ਗੁਆ ਦਿੱਤਾ। ਸਬਕ: ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਸਾਨੂੰ ਇੱਕ ਬੁਰੀ ਚੀਜ਼ ਹੈ ਜੋ ਕਿ ਲਾਲਚ ਹੈ। ਕਈ ਵਾਰ ਛੋਟੇ ਜਿਹੇ ਲਾਲਚ ਕਾਰਨ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਧੰਨਵਾਦ।